ਅਸੀਂ ਅੱਜ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਨਸ਼ਿਆਂ ਖਿਲਾਫ ਪੁਲਿਸ ਕਾਰਵਾਈ ਦੀ। ਇਸ ਮਸਲੇ ਤੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਕੀਲ ਇਸ ਵੇਲੇ ਮੇਰੇ ਨਾਲ ਨੇ ਸਰਦਾਰ ਸਿਮਰਨਜੀਤ ਸਿੰਘ। ਸਿਮਰਨਜੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਿਮਰਨਜੀਤ, 3-4 ਦਿਨ ਪਹਿਲਾਂ ਇੱਕ ਕਪੂਰਥਲੇ ਤੋਂ ਖਬਰ ਆਈ ਆ ਕਿ ਚਾਰ ਐਸਟੀਐਫ ਦੇ ਮੈਂਬਰ, ਸਪੈਸ਼ਲ ਟਾਸਕ ਫੋਰਸ ਦੇ ਮੈਂਬਰ ਜਿਹੜੇ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਆ ਇੱਕ ਨਸ਼ਿਆਂ ਦੇ ਕੇਸ ਦੇ ਵਿੱਚ। ਇਸ ਖਬਰ ਤੋਂ ਬਾਅਦ ਕਾਫੀ ਹੈਰਾਨੀ ਹੋਈ। ਤੁਹਾਨੂੰ ਲੱਗਦਾ ਵੇ ਵਨ ਆਫ ਕੇਸ ਆ ਜਾਂ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਕੇਸ ਪੰਜਾਬ 'ਚ ਹੋ ਰਹੇ ਆ?
ਸਰ, ਇਹ ਹਾਈ ਕੋਰਟ ਨੇ ਬੜਾ ਸਟ੍ਰਿਕਟਲੀ, ਜਿਹੜੇ ਜੱਜ ਸਾਹਿਬ ਸੀ ਉਹਨਾਂ ਨੇ ਡੈਪਥ ਵਿੱਚ ਗਏ ਨੇ ਕਿ ਜਦੋਂ ਬੰਦਿਆਂ ਨੂੰ ਅਰੈਸਟ ਕੀਤਾ ਹੈ, ਉਹ ਕੈਮਰੇ, ਸੀਸੀਟੀਵੀ ਕੈਮਰੇਜ਼ ਦੇ ਹੇਠ ਬੈਠੇ ਹੋਏ ਸੀ। ਤੇ ਇਹ ਜਿਹੜੀ ਇੱਕ ਨਹੀਂ, ਨੰਬਰ ਆਫ ਕੇਸਸ ਹੈਗੇ ਨੇ ਪੰਜਾਬ ਦੇ ਵਿੱਚ। ਦੋ ਕੇਸਸ ਤੇ ਮੇਰੇ ਨੋਟਿਸ 'ਚ ਵੀ ਹੈ, ਜਿਸ 'ਚੋਂ ਇੱਕ ਨੂੰ ਮੈਂ ਡੀਲ ਵੀ ਕੀਤਾ ਹੈਗਾ। ਜਨਰਲੀ ਐਨਡੀਪੀਐਸ ਕੇਸਸ ਦੇ ਵਿੱਚ ਕੀ ਹੈਗਾ, ਸਭ ਤੋਂ ਪਹਿਲੇ ਤੇ ਇੱਕ ਸਟੋਰੀ ਸੇਮ ਹੈਗੀ ਹੈ ਜੀ ਕਿ ਹਰ ਐਨਡੀ ਤੁਸੀਂ ਜਿੰਨੀਆਂ ਵੀ ਐਫਆਈਆਰਸ ਲੌਜ ਹੋਈਆਂ ਨੇ, ਸਾਰੀਆਂ ਨੂੰ ਪੜ੍ਹੋਗੇ, ਉਹਦੇ ਵਿੱਚ ਜਿਹੜਾ ਸਪੈਸ਼ਲ ਇਨਫਾਰਮਰ ਹੈ, ਜਿਹਨੂੰ ਕਹਿੰਦੇ ਨੇ ਮੁਖਬਰ ਖਾਸ, ਉਹ ਇਨਫੋਰਮੇਸ਼ਨ ਦਿੰਦਾ ਹੈ ਕਿ ਫਲਾਨਾ ਬੰਦਾ ਮੋਟਰਸਾਈਕਲ ਤੇ ਆ ਰਿਹਾ ਹੈ ਤੇ ਇਸ ਨਾਕੇ ਤੋਂ ਲੰਘੇਗਾ। ਜਦੋਂ ਉੱਥੇ ਨਾਕਾ ਲਾਇਆ ਗਿਆ ਹੈ ਤੇ ਇੰਟਰਸੈਪਟ ਕੀਤਾ ਹੈ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਦੋਂ ਉਹਨੂੰ ਫੜਿਆ ਤੇ ਉਹਦੇ ਕੋਲ ਆਹ ਨਸ਼ਾ ਫੜਿਆ ਗਿਆ। ਤੇ ਮੌਕੇ ਤੇ ਅਸੀਂ
ਜਾਂ ਉਹਨੇ ਸੁੱਟਤਾ ਜਾਂ ਉਹਨੇ ਸੁੱਟਤਾ।
ਹਾਂਜੀ, ਤੇ ਮੌਕੇ ਤੇ ਅਸੀਂ ਪ੍ਰਾਈਵੇਟ ਬੰਦਿਆਂ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਸਾਨੂੰ ਕੋਆਪਰੇਟ ਨਹੀਂ ਕੀਤਾ। ਸੋ ਉੱਥੇ ਮੌਕੇ ਤੇ ਕੋਈ ਵੀ ਪ੍ਰਾਈਵੇਟ ਵਿਟਨੈਸ ਇਹਨਾਂ ਦੇ ਖਿਲਾਫ ਖੜਾ ਨਹੀਂ ਹੋਇਆ। ਤੇ ਫਿਰ ਕਹਿੰਦੇ ਨੇ ਜੀ, ਜਦੋਂ ਉਹਨੂੰ ਕਿਹਾ ਹੈ ਵੀ ਤੈਨੂੰ ਕਾਨੂੰਨ ਦੇ ਮੁਤਾਬਕ ਹੱਕ ਹੈਗਾ, ਐਨਡੀਪੀਐਸ ਐਕਟ ਦੀ ਪ੍ਰੋਵੀਜ਼ਨ ਮੁਤਾਬਕ ਤੂੰ ਇਹ ਜਾਂਚ ਮੈਜਿਸਟ੍ਰੇਟ ਕੋਲੋਂ ਵੀ ਕਰਾ ਸਕਦਾ, ਗਜ਼ਟਿਡ ਅਫਸਰ ਡੀਐਸਪੀ ਕੋਲੋਂ ਵੀ ਕਰਾ ਸਕਦਾ ਹੈ। ਤੇ ਫਿਰ ਦੋਸ਼ੀ ਕਹਿੰਦਾ ਜੀ ਮੈਨੂੰ ਡੀਐਸਪੀ ਤੇ ਯਕੀਨ ਹੈ, ਜਿਹੜੀ ਕਿ ਹਾਈਲੀ ਇੰਪਰੋਬੇਬਲ ਹੈ, ਜਿਹਦੇ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਹੈ। ਹਨਾ, ਉਹ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਛੱਡ ਕੇ ਉਹ ਕਹੇਗਾ ਜੀ ਡੀਐਸਪੀ ਕੋਲੋਂ ਜਾਂਚ ਕਰਾਓ।
ਹਾਂ ਹਾਂ
ਤੇ ਸੋ ਇਹ ਜਿਹੜੀ ਕੇਸਸ ਨੇ ਸਰ, ਇਹ ਬੜੇ ਇਹਦੇ ਵਿੱਚ ਮੈਂ ਕਈ ਵਾਰੀ ਕੋਰਟਸ ਦੇ ਜੱਜਸ ਨੂੰ ਵੀ ਸਵਾਲ ਕੀਤਾ ਹੈ ਕਿ ਜਿਹੜਾ ਸਪੈਸ਼ਲ ਇਨਫਾਰਮਰ ਹੈ, ਮੁਖਬਰ ਖਾਸ ਹੈ, ਬੜਾ ਇੰਟਰਸਟਿੰਗ ਬੰਦਾ ਹੈ।
ਹੂੰ ਹੂੰ
ਇਹਨੂੰ ਇਹ ਵੀ ਪਤਾ ਹੈ ਕਿ ਅੱਜ ਇਹ ਬੰਦਾ ਹੈ, ਇਸ ਜਗ੍ਹਾ ਤੋਂ ਨਸ਼ਾ ਲੈ ਕੇ ਇਸ ਜਗ੍ਹਾ ਤੇ ਪਹੁੰਚੇਗਾ, ਉਹਦੇ ਬੈਗ ਵਿੱਚ ਪੱਤੇ ਕਿੰਨੇ ਹੈਗੇ ਨੇ ਨਸ਼ੇ ਦੇ, ਉਹਨੂੰ ਇਹ ਵੀ ਪਤਾ ਹੈ।
ਹੂੰ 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 ਹੂੰ
ਪਰ ਉਹ ਮੁਖਬਰ ਖਾਸ ਇਹ ਨਹੀਂ ਦੱਸਦਾ ਕਿ ਨਸ਼ਾ ਲੈ ਕੇ ਕਿੱਥੋਂ ਆਇਆ ਤੇ ਇਹਨੇ ਵੇਚਣਾ ਕਿਹਨੂੰ ਹੈਗਾ।
ਹਾਂ ਹਾਂ
ਇਹ ਦੋਨੋਂ ਚੀਜ਼ਾਂ ਮਿਸਿੰਗ ਹੁੰਦੀਆਂ ਨੇ। ਤੁਸੀਂ ਐਂਟਾਇਰ ਐਨਡੀਪੀਐਸ ਦੇ ਜਿੰਨੇ ਵੀ ਕੇਸਸ ਦੇਖੋਗੇ, ਅਜੇ ਤੱਕ ਪੁਲਿਸ ਨੇ ਕਦੇ ਵੀ ਆਪਦੀ ਇਨਵੈਸਟੀਗੇਸ਼ਨ 'ਚ ਇਹ ਨਹੀਂ ਲਿਆਂਦਾ ਕਿ ਨਸ਼ਾ ਪਿੱਛੋਂ ਲੈ ਕੇ ਕਿੱਥੋਂ ਆਇਆ ਤੇ ਵੇਚਣਾ ਕਿਹਨੂੰ ਹੈਗਾ।
ਹੂੰ ਹੂੰ ਹੂੰ
ਤੇ ਐਕਟ ਬਹੁਤ ਸਖਤ ਹੈਗਾ।
ਹੂੰ
ਜੱਜਸ ਜਿਹੜੇ ਨੇ, without appreciating the facts, conviction the rate ਬਹੁਤ ਹਾਇਰ ਹੈਗਾ।
ਇਹ ਨਸ਼ੇ ਦੇ ਕੇਸਸ ਦੇ ਵਿੱਚ ਸਰ, ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਹਾਂ ਕਿ ਵੇਖੋ, ਪੰਜਾਬ ਦੇ ਦੋ ਵੱਖ-ਵੱਖ ਪਾਰਟੀਆਂ ਦੇ ਵੱਡੇ ਲੀਡਰਸ ਤੇ ਵੀ ਨਸ਼ੇ ਦਾ ਕੇਸ ਚੱਲਿਆ ਹੈ, ਪਰ ਮੈਂ ਬਹੁਤ ਹੈਰਾਨ ਹੈ ਕਿ ਕਿਸੇ ਵੀ ਲੀਡਰ ਨੇ ਇਹ ਨਹੀਂ ਕਿਹਾ ਕਿ ਮੇਰਾ ਨਾਰਕੋ ਟੈਸਟ ਕਰਾ ਲਓ, ਮੇਰਾ ਬ੍ਰੇਨ ਮੈਪਿੰਗ ਟੈਸਟ ਕਰਾ ਲਓ, ਜਿਸ ਤੋਂ ਪਤਾ ਲੱਗ ਜੇ ਕਿ ਮੈਂ ਸੱਚਾ ਹੈਗਾ ਕਿ ਨਹੀਂ ਹੈਗਾ।
ਹੂੰ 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 ਹੂੰ
ਤੇ ਮੈਂ ਅੰਮ੍ਰਿਤਸਰ ਪੜ੍ਹਿਆ ਹੈਗਾ ਜੀ। ਅੰਮ੍ਰਿਤਸਰ ਦੇ ਵਿੱਚ ਇੱਕ ਏਰੀਆ ਬੜਾ ਫੇਮਸ ਹੋਇਆ, ਮਕਬੂਲਪੁਰਾ ਬੱਸ ਸਟੈਂਡ ਦੇ ਨੀਅਰ ਬਾਏ ਹੈਗਾ, ਜਿਹਦੇ ਵਿੱਚ ਮੈਜੋਰਿਟੀ ਗਰੀਬ ਲੋਕ ਨੇ। ਉੱਥੇ ਅੱਜ ਵੀ ਜੂਆ ਵਿਕਦਾ ਹੈ, ਸਮੈਕ ਵਿਕਦੀ ਹੈ, ਹੈਰੋਇਨ ਤੇ ਚਿੱਟਾ ਸਾਰਾ ਕੁਝ ਵਿਕ ਰਿਹਾ ਹੈ।
ਹੂੰ ਹੂੰ
ਇਵੇਂ ਹੀ ਇੱਕ ਏਰੀਆ ਹੈਗਾ ਅੰਮ੍ਰਿਤਸਰ ਦੇ ਵਿੱਚ ਅਨਗੜ੍ਹ। ਇਹ ਦੋਨੋਂ ਏਰੀਏ ਬੜੇ ਫੇਮਸ ਨੇ ਔਰ ਬਦਨਾਮ ਵੀ ਨੇ।
ਹੂੰ ਹੂੰ
ਤੇ ਜਦੋਂ ਸਾਡੇ ਕੋਲ ਇੰਨੀ ਵੱਡੀ ਇੰਟੈਲੀਜੈਂਸ ਹੈਗੀ ਹੈ, ਸਾਰਾ ਕੁਝ ਹੈਗਾ ਹੈ, ਤੇ ਫਿਰ ਇਹ ਕੰਟਰੋਲ ਕਿਉਂ ਨਹੀਂ ਹੋ ਰਿਹਾ?
ਹੂੰ ਹੂੰ ਹੂੰ
ਤੇ ਮੋਰ ਓਵਰ ਮੇਰਾ
ਸਿਮਰਨਜੀਤ, ਦੇਖੋ, ਪੁਲਿਸ ਤੇ ਕਹਿੰਦੀ ਆ ਵੀ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਕਾਮਯਾਬੀ ਵੀ ਮਿਲੀ ਆ। ਤੁਹਾਨੂੰ ਕੀ ਲੱਗਦਾ ਵਾ ਕਿ ਜੇ ਪੁਲਿਸ ਝੂਠੇ ਕੇਸ ਦਰਜ ਕਰ ਰਹੀ ਆ, ਬੇਗੁਨਾਹ ਦੇ ਉੱਤੇ ਕੇਸ ਦਰਜ ਕਰ ਰਹੀ ਆ, ਤੇ ਕਿਹੜੀਆਂ ਧਾਰਾਵਾਂ ਐਨਡੀਪੀਐਸ ਦੀਆਂ ਜਿਨ੍ਹਾਂ ਦਾ ਦੁਰਉਪਯੋਗ ਹੋ ਰਿਹਾ ਤੇ ਕਿਹੜੀਆਂ ਧਾਰਾਵਾਂ ਨੂੰ ਬਦਲਣ ਦੀ ਲੋੜ ਹੈ?
ਸਰ, ਇਹਦੇ ਵਿੱਚ ਇੱਕ ਤਾਂ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ, ਜਦੋਂ ਵੀ ਕੋਈ ਟਰੈਪ ਲੱਗਦਾ ਹੈ, ਲੀਡ ਹੁੰਦਾ ਹੈ, ਇਹਦੇ ਵਿੱਚ ਕੋਈ ਨਿਊਟਰਲ ਅਫਸਰਸ, ਜੁਡੀਸ਼ੀਅਲ ਅਫਸਰਸ ਰਿਕਰੂਟ ਕੀਤੇ ਜਾਣੇ ਚਾਹੀਦੇ ਨੇ, ਜਿਹੜੇ ਮੌਕੇ ਤੇ ਜਾ ਕੇ ਦੇਖਣ ਕਿ ਵਾਕਿਆ ਹੀ ਇਹ ਜੈਨੂਅਨ ਹੈਗਾ ਕਿ ਨਹੀਂ ਹੈਗਾ।
ਓਕੇ ਓਕੇ
ਤੇ ਇਹਦਾ ਜਿਹੜਾ ਰੇਡ ਦੀ ਇਨਫੋਰਮੇਸ਼ਨ ਹੈ, ਉਹ ਜੁਡੀਸ਼ੀਅਲ ਅਫਸਰ ਅਪਾਇੰਟ ਹੋਣੇ ਚਾਹੀਦੇ ਹੈ, ਜਿਨ੍ਹਾਂ ਦਾ ਪੁਲਿਸ ਨਾਲ ਲਿੰਕ ਨਾ ਹੋਵੇ। ਸੋ ਇਹ ਇੱਕ ਜੁਆਇੰਟ ਆਪਰੇਸ਼ਨ ਹੋਣਾ ਚਾਹੀਦਾ ਹੈ ਜਿਸ 'ਚ ਨਿਊਟਰਲ ਏਜੰਸੀ ਇਨਵੋਲਵ ਹੋਵੇ। ਤੇ ਪੁਲਿਸ ਕੀ ਕਰਦੀ ਹੈ ਕਿ ਆਪ, ਹਾਂਜੀ, ਤੇ ਇਹਦੇ ਵਿੱਚ ਸਰ ਕੀ ਹੈਗਾ, ਮੈਂ
ਬਹੁਤ ਅੱਛਾ ਸੁਝਾਅ ਆ, ਬਹੁਤ ਅੱਛਾ ਸੁਝਾਅ ਆ। ਇੱਕ ਹਾਂ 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 ਗੋ ਔਨ।
ਮਿਸਯੂਜ਼ ਐਵੇਂ ਹੈਗੀ ਹੈ ਜੀ, ਮੈਂ ਇੱਕ ਕੇਸ ਕੀਤਾ ਹੈ ਲਾਸਟ ਟੂ ਲਾਸਟ ਈਅਰ, ਮੋਗੇ ਦਾ ਲੜਕੇ ਨੇ, ਦੋ ਰੀਅਲ ਬ੍ਰਦਰਸ ਨੇ।
ਹੂੰ ਹੂੰ ਹੂੰ
10 ਜੂਨ ਨੂੰ ਨਸ਼ਾ ਫੜਿਆ ਜਾਂਦਾ ਹੈ 2022 ਨੂੰ, ਉਹਨਾਂ ਦੇ ਪਿੰਡ ਦੇ ਤਿੰਨ ਬੰਦਿਆਂ ਕੋਲੇ ਕਾਰ ਇੰਟਰਸੈਪਟ ਹੁੰਦੀ ਹੈ 14 ਤਰੀਕ ਨੂੰ ਦੋਨੋਂ ਭਰਾਵਾਂ ਨੂੰ।
ਇਹ ਉਹੀ ਕੇਸ ਹੈ ਗੋਬਿੰਦ ਸਿੰਘ, ਇਹ ਉਹੀ ਕੇਸ ਹੈ ਗੋਬਿੰਦ ਸਿੰਘ ਨਾਂ ਦਾ ਸੱਜਣ ਸੀ ਜਿਹਨੂੰ ਕੋਈ ਐਸਐਚਓ ਇੰਸਪੈਕਟਰ ਕਿੱਕਰ ਸਿੰਘ ਜਿਹੜਾ 10 ਲੱਖ ਰੁਪਈਆ ਮੰਗ ਰਿਹਾ ਸੀ।
ਜੀ ਸਰ ਜੀ।
ਓਕੇ।
ਉਹਨਾਂ ਨੂੰ ਸਰ ਬੜਾ ਇੰਟਰਸਟਿੰਗ ਕੇਸ ਹੈ। 14 ਤਰੀਕ ਨੂੰ ਸੀਆਈਏ ਸਟਾਫ ਦਾ ਇੰਸਪੈਕਟਰ ਕਿੱਕਰ ਸਿੰਘ ਘਰੋਂ ਚੱਕ ਕੇ ਲੈ ਜਾਂਦਾ ਹੈ, ਸੀਆਈਏ ਸਟਾਫ 'ਚ ਰੱਖਿਆ ਜਾਂਦਾ ਹੈ।
ਹੂੰ ਹੂੰ ਹੂੰ
14 ਰਾਤ ਨੂੰ ਉਹ ਵੱਡੇ ਭਰਾ ਗੋਬਿੰਦ ਸਿੰਘ ਨੂੰ ਛੱਡ ਦਿੰਦਾ ਹੈ ਕਿ 10 ਲੱਖ ਰੁਪਏ ਦਾ ਪ੍ਰਬੰਧ ਕਰ ਤੇ ਲੈ ਕੇ ਆ ਕਰ।
ਹੂੰ ਹੂੰ ਹੂੰ
ਉਹ 15 ਤਰੀਕ ਨੂੰ ਸਵੇਰੇ ਸੀਆਈਏ ਸਟਾਫ 'ਚ ਆਉਂਦਾ ਹੈ, 2 ਲੱਖ ਰੁਪਈਆ ਦੇ ਦਿੰਦਾ ਹੈ ਕਿ ਮੈਂ ਡਰਾਈਵਰ ਹੈ, ਮੇਰੇ ਕੋਲ ਅਰੇਂਜ ਕਰਨ ਲਈ ਫੈਮਿਲੀ ਨੂੰ 3-4 ਦਿਨ ਚਾਹੀਦੇ ਨੇ।
ਹੂੰ ਹੂੰ ਹੂੰ
15 ਤੋਂ ਔਨਵਰਡ ਫਿਰ ਉਹਨੂੰ ਸੀਆਈਏ ਸਟਾਫ 'ਚ ਰੱਖਿਆ ਜਾਂਦਾ ਹੈ।
ਹੂੰ ਹੂੰ
17 ਨੂੰ ਸਵੇਰੇ ਫਿਰ ਛੱਡ ਦਿੰਦਾ ਹੈ ਕਿ ਤੂੰ ਜਿਹੜਾ ਰੈਸਟ ਆਫ 8 ਲੱਖ ਰੁਪਈਆ ਲੈ ਕੇ ਆ ਤੇ ਫਿਰ ਅਸੀਂ ਪਰਚਾ ਨਹੀਂ ਦਰਜ ਕਰਾਂਗੇ।
ਓਕੇ। ਹਾਂ,
ਜਦੋਂ ਉਹ 17 ਨੂੰ ਪੈਸੇ ਨਹੀਂ ਅਰੇਂਜ ਹੁੰਦੇ।
ਤੇ ਇੰਨੇ ਦਿਨ, ਇੱਕ ਮਿੰਟ, ਇੱਕ ਮਿੰਟ ਸਿਮਰਨਜੀਤ, ਇੰਨੇ ਦਿਨ ਉਹ ਇਲੀਗਲ ਕਸਟਡੀ 'ਚ ਰਿਹਾ?
ਹਾਂਜੀ।
ਓਕੇ।
ਤੇ ਉਹ ਤੇ ਸਰ FIR ਵੀ ਲੌਜ ਹੋ ਜਾਂਦੀ ਹੈ, ਟਿਲ ਡੇਟ ਉਹ ਭਗੌੜਾ ਹੈਗਾ। ਇਸ ਕੇਸ ਦੇ ਵਿੱਚ ਬਜਾਏ ਜਿਹੜੇ ਟੌਪ ਪੁਲਿਸ ਅਫਸਰਸ ਨੇ ਕੋਰਟ ਨੂੰ ਇਹ ਇਨਸ਼ੋਰ ਕਰਨਾ ਚਾਹੀਦਾ ਸੀ ਕਿ ਅਸੀਂ ਕੋਰਟ 'ਚ ਐਪਲੀਕੇਸ਼ਨ ਦਿੱਤੀ ਉਦੋਂ ਹੀ ਕਿ ਜਿਹੜੀ CCTV footage ਹੈ ਸੀਏ ਸਟਾਫ ਦੀ, ਉਹਨੂੰ ਪ੍ਰੀਜ਼ਰਵ ਕੀਤਾ ਜਾਏ, ਉਹ ਤੋਂ ਚੈੱਕ ਕੀਤਾ ਜਾਏ ਕਿ ਗੋਬਿੰਦ ਸਿੰਘ ਇਹਨਾਂ ਦੀ ਕਸਟਡੀ ਵਿੱਚ ਰਿਹਾ ਕਿ ਨਹੀਂ ਰਿਹਾ ਹੈਗਾ।
ਹੂੰ ਹੂੰ
ਟਿਲ ਡੇਟ ਇਹਨਾਂ ਨੇ ਉਹਨੂੰ ਪ੍ਰੀਜ਼ਰਵ ਨਹੀਂ ਕੀਤਾ ਹੈਗਾ। ਤੇ ਇੱਕ ਮੈਂ ਹੋਰ ਤੁਹਾਨੂੰ ਇੰਟਰਸਟਿੰਗ ਦੱਸਾਂਗਾ ਕਿ ਹਾਈ ਕੋਰਟ ਦੀ ਡਾਇਰੈਕਸ਼ਨਸ ਦੇ ਉੱਪਰ ਪੰਜਾਬ ਦੇ ਸਾਰੇ ਜਿੰਨੇ ਮੇਨ ਥਾਣੇ ਨੇ, ਉਹਨਾਂ ਦੇ ਵਿੱਚ CCTV footage ਕੈਮਰੇ ਲੱਗ ਗਏ ਨੇ, CCTV ਕੈਮਰੇ ਨੇ।
ਹੂੰ ਹੂੰ
ਹੁਣ ਪੁਲਿਸ ਕੀ ਕਰਦੀ ਹੈ ਕਿ ਜਿਹੜੀਆਂ ਚੌਂਕੀਆਂ ਹੁੰਦੀਆਂ ਨੇ ਥਾਣਿਆਂ ਦੇ ਹੇਠ, ਕਿਉਂਕਿ ਉੱਥੇ ਕੈਮਰੇ ਨਹੀਂ ਹੈਗੇ, ਜਦੋਂ ਬੰਦੇ ਨੂੰ ਇਲੀਗਲ ਡਿਟੈਂਸ਼ਨ 'ਚ ਰੱਖਣਾ ਹੁੰਦਾ ਹੈ ਤੇ ਉੱਥੇ ਰੱਖਿਆ ਜਾਂਦਾ ਹੈ। ਤੇ ਇਹਨਾਂ ਸਾਰੇ ਕੇਸਸ ਦੇ ਵਿੱਚ ਕਿਸੇ ਕੋਲ 100 ਕੈਪਸੂਲ ਫੜਿਆ ਗਿਆ ਹੈ, ਕਿਸੇ ਕੋਲ 1500 ਗੋਲੀ ਫੜੀ ਗਈ, ਕਿਸੇ ਕੋਲ 100 ਗ੍ਰਾਮ ਸਮੈਕ ਫੜੀ ਗਈ। ਤੇ ਮੈਂ ਬਹੁਤ ਵਾਰੀ ਨਾਰਕੋਟਿਕਸ ਵਾਲਿਆਂ ਨੂੰ, ਪੁਲਿਸ ਅਫਸਰਸ ਨੂੰ, STF ਵਾਲਿਆਂ ਨੂੰ ਪੁੱਛਦਾ ਹੈ ਕਿ ਤੁਸੀਂ ਕਦੇ ਵੱਡੀ ਖੇਪ ਜਿੱਥੇ ਰਿਲੀਜ਼ ਹੁੰਦਾ ਹੈ 5 ਕੁਇੰਟਲ, 10 ਕੁਇੰਟਲ, ਉਹ ਤੁਸੀਂ ਕਦੇ ਨਹੀਂ ਫੜਦੇ।
ਹੂੰ ਹੂੰ
ਬੇਸਿਕ ਇਹ ਹੈ ਕਿ ਜਿਹੜੇ ਬੰਦੇ ਅਮਲੀ ਨੇ, ਮਤਲਬ ਇਹ ਬਹੁਤ ਵੱਡੇ ਪੱਧਰ ਦਾ ਰੈਕੇਟ ਹਰ ਸ਼ਹਿਰ 'ਚ ਬਣ ਚੁੱਕਿਆ ਹੈ। ਫੋਨ ਕਾਲਸ ਲੋਕਾਂ ਕੋਲ।
ਜਿਹੜਾ ਤੁਸੀਂ ਕੇਸ ਸਪੈਸੀਫਿਕ ਕੇਸ, ਜਿਹੜਾ ਸਪੈਸੀਫਿਕ ਕੇਸ ਜ਼ਿਕਰ ਕੀਤਾ, ਜਿਹੜੇ ਕੇਸ ਦਾ, ਗੋਬਿੰਦ ਸਿੰਘ ਮੋਗੇ ਦੇ ਪਿੰਡ ਨੇੜੇ ਪਿੰਡ ਦਾ ਰਹਿਣ ਵਾਲਾ ਵਾ, ਉਹ ਕੇਸ ਫਿਰ ਕੀ ਬਣਿਆ?
ਜੀ
ਗੋਬਿੰਦ ਸਿੰਘ ਦੀ ਰਿਹਾਈ ਹੋ ਗਈ, ਕਿੱਕਰ ਸਿੰਘ ਨੂੰ ਅਰੈਸਟ ਕੀਤਾ ਕਿ ਨਹੀਂ ਕੀਤਾ?
ਸਰ, ਉਹਦੇ ਵਿੱਚ ਹਾਈ ਕੋਰਟ ਨੇ ਡਾਇਰੈਕਸ਼ਨ ਕਰ ਦਿੱਤੀ ਸੀ ਕਿ ਕਿਸੇ IPS ਅਫਸਰ ਨੂੰ ਇਸ ਕੇਸ ਦੀ ਜਾਂਚ ਲਈ ਡਿਪਿਊਟ ਕੀਤਾ ਜਾਏ।
ਹਾਂ ਹਾਂ
ਉਹ ਸਟਿਲ ਪੈਂਡਿੰਗ ਚੱਲ ਰਹੀ ਹੈਗੀ ਹੈ।
ਸੋ ਹਾਲੀ ਕੋਈ ਸੀਨੀਅਰ ਅਫਸਰ ਨੇ ਜਾਂਚ ਸ਼ੁਰੂ ਨਹੀਂ ਕੀਤੀ?
ਨਹੀਂ ਸਰ।
ਓਕੇ। ਇੱਕ ਸਿਮਰਨਜੀਤ, ਸ਼ਾਇਦ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਆ ਜਾਂ ਪ੍ਰੋਵੀਜ਼ਨ NDPS ਦੇ ਵਿੱਚ ਕਿ ਇੱਕ ਜ਼ਿਲ੍ਹਾ ਪੱਧਰ ਤੇ ਤੇ ਸਟੇਟ ਪੱਧਰ ਤੇ ਓਵਰਸਾਈਟ ਕਮੇਟੀ ਹੋਣੀ ਚਾਹੀਦੀ ਕੋਈ, ਉਹ ਹੈਗੀਆਂ ਕਮੇਟੀਆਂ ਸਾਰੇ ਥਾਵਾਂ ਤੇ?
ਸਰ, ਕਮੇਟੀਆਂ ਕਈਆਂ ਤੇ ਹੈਗੀਆਂ ਨੇ ਇਹਨਾਂ ਨੇ, ਬਟ ਉਹ ਇਫੈਕਟਿਵਲੀ ਵਰਕ ਜਿਵੇਂ ਚਾਹੀਦਾ ਉਵੇਂ ਨਹੀਂ ਵਰਕ ਨਹੀਂ ਕਰ ਰਹੀਆਂ ਹੈਗੀਆਂ।
ਹੂੰ ਹੂੰ ਓਕੇ।
ਸੋ ਇਹਦੇ ਵਿੱਚ ਤੇ ਕਿਉਂਕਿ ਇਹ ਇੱਕ ਸੁਸਾਇਟੀ ਨਾਲ ਜੁੜਿਆ ਹੋਇਆ ਇਸ਼ੂ ਹੈ, ਕਿਉਂਕਿ ਇਹ ਐਂਟੀ ਸੁਸਾਇਟੀ ਹੈਗਾ ਹੈ। ਸੋ ਇਹਦੇ ਵਿੱਚ ਜਦੋਂ ਤੱਕ ਜਨਰਲ ਪਬਲਿਕ ਦੀ, ਵਲੰਟੀਅਰਸ ਦੀ ਇਨਵੋਲਵਮੈਂਟ ਨਹੀਂ ਹੋਏਗੀ ਇਹਨਾਂ ਕੀ ਕਮੇਟੀਜ਼ ਦੇ ਵਿੱਚ, ਇਹਨਾਂ ਆਲ ਕੇਸਸ ਦੇ ਵਿੱਚ, ਉਦੋਂ ਤੱਕ ਅਸੀਂ ਟਰਾਂਸਪੇਰੈਂਸੀ ਐਕਸਪੈਕਟ ਨਹੀਂ ਕਰ ਸਕਦੇ।
ਹੂੰ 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 ਇਹ ਮੈਨੂੰ ਦੱਸੋ, ਤੁਹਾਡਾ ਕੀ ਅੰਦਾਜ਼ਾ ਵਾ ਕਿ ਜਿੰਨੇ ਕੇਸ ਰਜਿਸਟਰ ਹੋ ਰਹੇ ਆ, ਇਹਨਾਂ ਚੋਂ ਝੂਠੇ ਕੇਸਾਂ ਦੀ ਕਿੰਨੀ ਕੁ ਪਰਸੈਂਟੇਜ ਆ? ਇਹਨਾਂ ਚੋਂ ਕਿੰਨੇ ਕੇਸ, ਕਿੰਨੇ ਫੀਸਦੀ ਕੇਸ ਝੂਠੇ ਹੋਣਗੇ?
ਸਰ, ਮੈਂ ਇੱਕ ਐਗਜ਼ਾਮਪਲ ਦਿੰਦਾ ਕਿ ਜੇਲ੍ਹਾਂ ਦੇ ਵਿੱਚ ਨਸ਼ਾ ਫੜਿਆ ਜਾ ਰਿਹਾ ਹੈ। ਜਦੋਂ ਜੇਲ੍ਹ ਚੋਂ ਨਸ਼ਾ ਫੜਿਆ ਜਾਂਦਾ ਹੈ, ਸਭ ਤੋਂ ਪਹਿਲੀ ਰਿਸਪੌਂਸਿਬਿਲਟੀ ਫਿਕਸ ਹੁੰਦੀ ਹੈ ਕਿ ਗੇਟ ਤੋਂ ਨਸ਼ਾ ਐਂਟਰ ਕਿਵੇਂ ਕੀਤਾ ਹੈ।
ਹੂੰ ਹੂੰ
ਫਿਰ ਜਿਹੜਾ ਕੋਈ ਵੀ ਚੀਜ਼ ਆਪਾਂ ਜੇਲ੍ਹ ਦੇ ਵਿੱਚ ਦਿੰਦੇ ਹਾਂ, ਤੇ ਉਹਦੇ ਵਿੱਚ ਫਿਰ ਇਹ ਹੁੰਦਾ ਹੈ ਕਿ ਉਹ ਜਿਹੜੀ ਚੀਜ਼ ਚੈੱਕ ਹੁੰਦੀ ਹੈ ਗੇਟ ਤੇ, ਉਹ ਜਿਹੜਾ ਸਕੈਨਰ ਹੁੰਦਾ ਉਹਦੇ ਵਿੱਚੋਂ ਲੰਘਦੀ ਹੈ, ਫਿਰ ਉਹ ਬੈਰਕ 'ਚ ਪਹੁੰਚਦੀ ਹੈ।
ਹੂੰ ਹੂੰ
ਜਿੰਨਾ ਜੇਲ੍ਹਾਂ 'ਚ ਨਸ਼ਾ ਜਾ ਰਿਹਾ ਹੈ, ਉਹ ਅੰਦਰ ਕੈਦੀਆਂ ਦੇ ਉੱਪਰ ਤੇ ਪਰਚਾ ਦਰਜ ਹੋ ਜਾਂਦਾ ਹੈ। ਉਹਦੇ ਵਿੱਚ ਨਾ ਜੇਲ੍ਹ ਸੁਪਰਡੈਂਟ ਤੇ FIR ਹੁੰਦੀ ਹੈ, ਨਾ ਜਿਹੜਾ ਹੌਲਦਾਰ ਹੈ ਉਸ ਵਾਰਡ ਦਾ ਹੈ, ਜਿਹੜਾ ਵਾਰਡਨਰ ਹੁੰਦਾ ਹੈ, ਨਾ ਉਹਦੇ ਤੇ ਪਰਚਾ ਦਰਜ ਹੁੰਦਾ ਹੈ। ਤੇ ਰਿਸਪੌਂਸਿਬਿਲਟੀ ਤੇ ਜੇਲ੍ਹ ਪੁਲਿਸ ਦੀ ਹੈਗੀ ਹੈ ਨਾ, ਜਿਹੜਾ ਨਸ਼ਾ ਰੋਕਣ 'ਚ ਫੇਲ ਰਹੀ ਹੈ।
ਨਹੀਂ, ਮੈਂ ਬਿਲਕੁਲ ਐਗਰੀ ਕਰਦਾ, ਮੈਂ ਐਗਰੀ ਕਰਦਾ ਕਿ ਉੱਥੇ ਜਿਹੜੇ ਜੇਲ੍ਹ ਅਧਿਕਾਰੀ ਨੇ, ਪੁਲਿਸ ਵਾਲੇ ਨੇ, ਜਿਹੜੇ ਡਿਊਟੀ ਤੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪਰ ਮੇਰਾ ਸਵਾਲ ਉਹੀ ਆ ਵੀ ਆਪਾਂ ਕਿਉਂਕਿ ਆਫਟਰ ਆਲ ਪੰਜਾਬ 'ਚ ਨਸ਼ਿਆਂ ਦੀ ਬੜੀ ਵੱਡੀ ਸਮੱਸਿਆ ਵਾ, ਆਪਾਂ ਚਾਹੁੰਦੇ ਆ ਕਿ ਪੁਲਿਸ ਕਾਰਵਾਈ ਕਰੇ, ਸਰਕਾਰ ਕਾਰਵਾਈ ਕਰੇ। ਕੁਝ ਕੇਸਿਸ ਝੂਠੇ ਵੀ ਦਰਜ ਹੋ ਰਹੇ ਆ। ਇਹ ਕਿੰਨੀ ਕੁ ਪਰਸੈਂਟੇਜ ਹੈ ਤੁਹਾਡੇ ਮੁਤਾਬਿਕ? ਇੱਕ ਰਫ ਆਈਡੀਆ ਕੀ ਹੈ ਤੁਹਾਡਾ, ਕਿਉਂਕਿ ਤੁਹਾਡੇ ਕੋਲ ਕਾਫੀ ਕੇਸ ਆਉਂਦੇ ਹੋਣੇ ਹਾਈ ਕੋਰਟ 'ਚ ਪਟੀਸ਼ਨ ਫਾਈਲ ਕਰਨ ਲਈ।
ਸਰ, ਤਿੰਨ ਕਿਸਮ ਦੇ ਕੇਸਸ ਨੇ। ਹਾਂ, ਜਿਹੜੀ ਮੈਜੋਰਿਟੀ ਕੇਸਸ ਨੇ ਉਹ ਡਰੱਗ ਐਡਿਕਟ ਹੁੰਦੇ ਨੇ, ਜਿਹੜੇ ਨਸ਼ੇ ਖਾਣ ਦੇ ਆਦੀ ਨੇ। ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਜਦੋਂ ਇਹ ਸਮਗਲਰਸ ਨੂੰ ਪੁਲਿਸ ਪ੍ਰੈਸ਼ਰਾਈਜ਼ ਕਰਦੀ ਹੈ ਕਿ ਅਸੀਂ ਕੋਟਾ ਪੂਰਾ ਕਰਨਾ ਹੈ, ਉਹ ਜਿਹੜੇ ਨਸ਼ਾ ਪੱਤਾ ਖਾਣ ਵਾਲੇ ਜਿਹੜੇ ਹੈ, ਮੈਜੋਰਿਟੀ ਜਿਹੜੇ ਕਹੋਗੇ ਨਸ਼ਾ ਪੱਤਾ ਖਾਣ ਵਾਲੇ ਹੈ।
ਸੋ ਇੱਕ ਕੈਟਾਗਰੀ ਤੇ ਇਹ ਹੋ ਗਈ, ਦੂਸਰੀ?
ਹਾਂ, ਮਤਲਬ ਜਿਹੜੀ ਵੱਡੀ ਕੈਟਾਗਰੀ ਹੈ ਆਪਾਂ ਮੰਨ ਕੇ ਚੱਲਾਂਗੇ। ਜਿਹੜੇ ਇਨੋਸੈਂਟ ਨੇ ਉਹ ਬਹੁਤ ਰੇਅਰ ਹੈਗੇ ਨੇ ਜੀ। ਤੇ ਜਿਹੜੇ ਵੱਡੇ ਸਮਗਲਰ ਹੈਗੇ ਨੇ ਉਹ ਇਹਨਾਂ ਦੇ ਘੇਰੇ ਚੋਂ ਬਾਹਰ ਨੇ, ਕਿਉਂਕਿ ਉਹ ਕਨਾਈਵੈਂਸ ਦੇ ਨਾਲ ਚੱਲਦੇ ਨੇ।
ਓਕੇ ਓਕੇ
ਜਿਹੜੇ ਵੱਡੇ ਸਮਗਲਰ ਹੈਗੇ ਨੇ ਉਹਨਾਂ ਨੂੰ ਸਰਕਾਰ ਹੱਥ ਨਹੀਂ ਪਾਉਂਦੀ ਹੈਗੀ, ਨਾ ਹੀ ਉਹਨਾਂ ਤੱਕ ਸਰਕਾਰ ਨੋਇੰਗਲੀ ਕਦੇ ਰੀਚ ਬਣਾਈ ਹੈ। ਜੇ ਤੁਸੀਂ ਵੱਡੇ ਗੈਂਗਸ, ਹਰ ਸ਼ਹਿਰ 'ਚ ਪੰਜ ਸੱਤ ਵੱਡੇ ਸਮਗਲਰ ਨੇ, ਅਗਰ ਉਹ ਫੜੇ ਜਾਣ, ਉਹ ਜਿੱਥੋਂ ਲਿਆਂਦੇ ਨੇ ਉਹਨਾਂ ਦਾ ਜ਼ਖੀਰਾ ਫੜਿਆ ਜਾਵੇ, ਤੇ ਸਾਰਾ ਜਿਹੜਾ ਨੈਟਵਰਕ ਫਿਰ ਬਰਸਟ ਹੋ ਸਕਦਾ ਹੈ।
ਸੋ ਹਾਲੀ ਵੀ ਇਹ ਹੈ ਇਸੇ ਤਰ੍ਹਾਂ ਹੀ ਚੱਲ ਰਿਹਾ ਵਾ ਵੀ ਵੱਡੇ ਸਮਗਲਰਸ ਨੂੰ ਪੁਲਿਸ ਹੱਥ ਨਹੀਂ ਪਾ ਰਹੀ?
ਬਿਲਕੁਲ ਇਵੇਂ ਚੱਲ ਰਿਹਾ ਜੀ।
ਓਕੇ, ਬਹੁਤ ਮਿਹਰਬਾਨੀ ਸਿਮਰਨਜੀਤ, ਤੁਸੀਂ ਸਮਾਂ ਕੱਢਿਆ ਔਰ ਸਾਡੇ ਨਾਲ ਜੁੜੇ। Thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।